ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਹੈਗਾ ਜੀ ਮੋਗਾ। ਬਾਈ ਰਾਜਪ੍ਰੀਤ ਦੇ ਘਰੋਂ ਇੱਕ ਆਪਾਂ ਤਾਜ਼ੀ ਸੂਈ ਮੱਝ ਦਿਖਾ ਰਹੇ ਹਾਂ। ਕਦੋਂ ਕੁ ਇਹ ਸੂਈ ਆ ਤੇ ਕਿੰਨਾ ਕੁ ਇਹਦਾ ਜਿਹੜਾ ਇਹਨੇ ਦੁੱਧ ਕੱਢਿਆ ਵਾ, ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਘਰੇਲੂ ਇਹ ਮਿੱਤਰੋ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਹਵਾਨੇ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ, ਅਗਾੜੀ ਪਛਾੜੀ ਦੇਖ ਸਕਦੇ ਹੋ, ਬਹੁਤ ਚੰਗੀ ਹੈ। ਘੰਟਾ ਕੁ ਸਾਡੀ ਜਿਹੜੀ ਵੀਡੀਓ ਜ਼ਰੂਰ ਲੇਟ ਹੋ ਗਈ ਹੈ ਬਣਾਉਣ ਕੰਨਿਓ। ਤੇ ਦੁੱਧ ਬਾਈ ਕਹਿੰਦਾ ਵੀ ਵਧੀਆ ਕੱਢਦੀ ਰਹੀ ਆ ਤੇ ਚੰਗਾ ਮਿੱਤਰੋ ਸਿਮਣ ਲੱਗਿਆ ਵਾ। ਪੂਰੀ ਜਿਹੜੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਤੇ ਕਿੰਨਾ ਇਹਨੇ ਦੁੱਧ ਕੱਢਿਆ, ਕਿੰਨਾ ਕਿਹੜੇ ਸਿਮਣ ਦਾ ਇਹ ਬੱਚਾ, ਥਣ ਲੇਵੇ ਦੀ ਬਣਤਰ ਤੁਹਾਨੂੰ ਕੈਮਰਾ ਨੇੜੇ ਕਰਕੇ ਪੂਰਾ ਆਪਾਂ ਦਿਖਾਉਣੇ ਆ। ਥੋੜ੍ਹਾ ਜਿਹਾ ਕੈਮਰੇ ਤੋਂ ਜਾਨਵਰ ਜ਼ਰੂਰ ਡਰਦਾ, ਕਿਉਂਕਿ ਕਈ ਵਾਰ ਪਸ਼ੂਆਂ ਦੇ ਵਿੱਚ ਓਪਰਾ ਬੰਦਾ ਨਹੀਂ ਆਉਂਦਾ ਕਰਕੇ ਕਈ ਪਸ਼ੂ ਕਰਦੇ ਆ। ਵੈਸੇ ਠੰਡੀ ਸੀਲ ਆ, ਬਿਲਕੁਲ ਨੇੜਿਓਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਵੀ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਹਾਂਜੀ ਬਾਈ ਰਾਜਪ੍ਰੀਤ, ਕੀ ਹਾਲ ਚਾਲ ਆ?
ਠੀਕ ਆ ਜੀ, ਵਧੀਆ, ਤੁਸੀਂ ਦੱਸੋ?
ਠੀਕ ਹੈ ਸੇ ਤਾਂ ਵੀਡੀਓ ਆਪਣੇ ਦੋ ਤਿੰਨ ਦਿਨ ਹੋ ਗਏ ਹਨਾ ਫੋਨ ਲਾਉਂਦਿਆਂ ਨੂੰ, ਮੌਸਮ ਮੌਸਮ ਬਹੁਤ ਖਰਾਬ ਆ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਲੇਟ ਹੋ ਗਿਆ ਜੀ, ਲੇਟ ਹੋ ਗਿਆ, ਮੌਸਮ ਖਰਾਬ ਹੋ ਗਿਆ ਜੀ। ਹਾਂ,
ਠੀਕ ਹੈ, ਇਹ ਪਰਸੋਂ ਸੂਈ ਆ ਜਦੋਂ ਮੰਨ ਲਾ ਆਪਾਂ ਕੋਟਕਪੂਰੇ ਵਾਲੀ ਵੀਡੀਓ ਪਾਈ ਸੀ ਨਾ।
ਇਹ ਪਰਸੋਂ ਸੂਈ ਹੈ ਜੀ। ਹਾਂ, ਤੁਹਾਨੂੰ ਫੋਨ ਲਾਇਆ ਸੀਗਾ ਕੋਟਕਪੂਰੇ। ਹਾਂਜੀ ਹਾਂ, ਤੁਸੀਂ ਆਖਿਆ ਜੀ ਲੇਟ ਆ, ਫਿਰ ਕੱਲ੍ਹ ਤੁਸੀਂ ਫਿਰ ਮੌਸਮ ਖਰਾਬ ਕਰਕੇ ਫੇਰ ਨਹੀਂ ਆਇਆ ਗਿਆ ਸਾਥੋਂ।
ਠੀਕ ਹੈ, ਉਹਦੇ ਪਾਉਣੀ ਸੀ। ਠੀਕ ਹੈ ਠੀਕ ਹੈ। ਇਹ ਹੁਣ ਸੂਆ
ਇਹ ਤੀਜਾ ਸੂਆ ਸੂਈ ਹੈ ਜੀ, ਸੂਈ ਆ।
ਤੀਜਾ ਸੂਆ ਸੂਈ ਆ, ਪਰਸੋਂ ਦੀ ਸੂਈ ਵੀ ਆ।
ਹਾਂਜੀ,
ਮਗਰ ਬੱਚਾ,
ਇਹ ਕੱਟੀ ਆ ਜੀ, ਐਚ ਐਸ ਵੀ ਭਾਲੂ ਦੀ ਹੈ ਜੀ।
ਮਗਰ ਕੱਟੀ ਆ ਮਿੱਤਰੋ, ਐਚ ਐਸ ਵੀ ਭਾਲੂ ਦੀ ਹੈ।
ਹਾਂਜੀ,
ਹਜੇ ਤੁਸੀਂ ਗਲ 'ਚ ਰੱਸਾ ਵੀ ਨਹੀਂ ਪਾਇਆ ਹੈ।
ਨਹੀਂ ਪਾਇਆ ਨਹੀਂ ਜੀ ਹਜੇ,
ਕਿੰਨੇ ਕੁ ਦਿਨ ਨਹੀਂ ਪਾਉਂਦੇ?
ਹਜੇ ਦੋ ਕੁ ਦਿਨ ਠਹਿਰ ਕੇ ਪਾ ਦਾਂਗੇ।
ਠੀਕ ਹੈ। ਦੁੱਧ ਕਿੰਨਾ ਕੱਢਦੀ ਰਹੀ ਹੈ ਸਹੀ?
ਦੁੱਧ ਜੀ ਚੌਦਾਂ ਤੋਂ ਪੰਦਰਾਂ ਕਿਲੋ, ਪੰਦਰਾਂ, ਹਾਂਜੀ ਪੰਦਰਾਂ, ਹਾਂਜੀ ਖੁੱਲਾ।
ਚੌਦਾਂ ਤੋਂ ਪੰਦਰਾਂ ਖੁੱਲਾ। ਓਕੇ। ਤੇ ਐਚ ਐਸ ਵੀ ਭਾਲੂ ਦਾ ਟੀਕਾ ਲੱਗਿਆ ਵਾ, ਚੌਦਾਂ ਪੰਦਰਾਂ ਲੀਟਰ ਖੁੱਲਾ ਦੁੱਧ ਕੱਢਿਆ।
ਹਾਂਜੀ, ਟੀਕਾ ਲੱਗਿਆ। ਹਾਂਜੀ, ਖੁੱਲਾ ਦਿੰਦੀ ਆ ਜੀ, ਖੁੱਲਾ।
ਤੇ ਠੀਕ ਆ, ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ।
ਕਿਹੜੀ ਜਗ੍ਹਾ ਤੋਂ ਲਿਆਂਦੀ ਵੀ ਸੀ ਇਹ?
ਇਹ ਹਰਿਆਣੇ ਚੋਂ ਲੈ ਕੇ ਆਏ ਸੀਗੇ ਜੀ, ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ,
ਤੇ ਰੇਟ ਕੀ ਕਰਤਾ ਜੀ?
ਰੇਟ ਇਹਦਾ ਜੀ ਇੱਕ ਸੱਤਰ ਜੀ।
ਇੱਕ ਸੱਤਰ।
ਹਾਂਜੀ,
ਤੋਰੋ ਜੀ ਇੱਕ ਵਾਰੀ। ਰੇਟ ਬਾਈ ਨੇ ਇੱਕ ਸੱਤਰ ਕਰਤਾ ਮਿੱਤਰੋ। ਤੇ ਥਣਲੇ ਵੀ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਹੈ, ਝੋਲੀ ਬਹੁਤ ਸੋਹਣੀ, ਫਿਕਸ ਹਵਾਨੇ ਦੀ। ਦੁੱਧ ਚੌਦਾਂ ਪੰਦਰਾਂ ਲੀਟਰ ਮਿੱਤਰੋ ਖੁੱਲਾ ਦੁੱਧ ਕੱਢਿਆ ਤੇ ਤੀਜੇ ਸੂਏ ਸੂਈ ਆ, ਕਿਉਂਕਿ ਜੇ ਦੂਜੇ ਸੂਏ ਚੌਦਾਂ ਪੰਦਰਾਂ ਕੱਢਦਾ ਤਾਂ ਕਿਲੋ ਡੇਢ ਕਿਲੋ ਮਿੱਤਰੋ ਦੁੱਧ ਵਧਣ ਦੀ ਉਮੀਦ ਹੈ। ਦੂਜੀ ਗੱਲ, ਕਈ ਵਾਰ ਮਿੱਤਰੋ ਕਈ ਵਾਰ ਪਸ਼ੂ ਜਾ ਕੇ ਜੀ ਨਹੀਂ ਲਾਉਂਦਾ ਉੱਥੇ, ਓਨਾ ਵੀ ਰਹਿ ਸਕਦਾ, ਕਿਉਂਕਿ ਆਪਾਂ ਇੱਕ ਆਪਣੀ ਤਾਕੀ ਹੁੰਦੀ ਹੈ। ਕਿਲੋ ਡੇਢ ਕਿਲੋ ਮਿੱਤਰੋ ਪਸ਼ੂ ਘੱਟ ਵੀ ਜਾਂਦਾ, ਕਿਉਂਕਿ ਕਈ ਵਾਰ ਜੀ ਵੀ ਨਹੀਂ ਲਾਉਂਦਾ।
ਭਾਲੂ ਦਾ ਬਾਈ ਕਹਿੰਦਾ ਵੀ ਐਚ ਐਸ ਬੀ ਦਾ ਸੀਮਨ ਲੱਗਿਆ ਵਾ, ਮੰਗਰ ਕੱਟੀ ਹੈ। ਕਈ ਭਰਾ ਕੱਟੀਆਂ ਵਾਲੇ ਵਾਲੇ ਪਸ਼ੂ ਲੈ ਕੇ ਖੁਸ਼ ਨੇ। ਤੇ ਰੇਟ ਇੱਕ ਸੱਤਰ ਕਰਤਾ ਤੇ ਮਾਣ ਤਾਣ ਇੱਕ ਸੱਤਰ ਚੋਂ ਹੋ ਜੂ।
ਹਾਂਜੀ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ, ਤੇ ਫੋਨ ਨੰਬਰ ਜੀ?
ਅਠਾਨਵੇਂ ਸੱਤ ਬਿਆਸੀ ਦਸ ਨੌ ਅਠੱਤਰ ਜੀ।
ਹਾਂਜੀ। ਅਠਾਨਵੇਂ ਸੱਤ ਬਿਆਸੀ ਦਸ ਨੌ ਅਠੱਤਰ।
ਦਸ ਨੌ ਅਠੱਤਰ, ਹਾਂਜੀ।
ਕਿੰਨਾ ਕੁ ਬੋਲਾ ਹੋਊ ਪਰਸੋਂ ਤੋਂ ਹੁਣ ਤਾਈਂ ਕੱਢਿਆ ਹੋਊ ਤੁਸੀਂ?
ਬੋਲਾ ਤਾਂ ਜੀ ਇੱਕ ਡੰਗ ਦਾ ਕੱਢਿਆ ਜੀ ਪੰਜ ਛੇ ਕਿਲੋ।
ਮੰਨ ਲਾ ਵੀ ਹੈਗਾ ਦਸ ਗਿਆਰਾਂ ਕਿੱਲੋ।
ਹਾਂਜੀ, ਦਸ ਗਿਆਰਾਂ ਕਿਲੋ ਹੈਗਾ।
ਓਕੇ, ਧੰਨਵਾਦ।
ਠੀਕ।